ਇਹ ਬਿੰਦੀ।
ਹਾਂਜੀ ਮੰਮੀ।
ਕੀ ਕਰਦੀ ਆਈ?
ਕੁਝ ਨਹੀਂ, ਸਫਾਈ ਸਫੂਈ ਕਰਕੇ ਹਟੀ ਆਂ।
ਤਾਂ ਮਾਂ ਪੁੱਤ।
ਕੀ ਕਹਿੰਦੇ ਹੋ?
ਤਾਂ ਮਾਂ ਪੁੱਤ।
ਇੱਕ ਤਾਂ ਮੈਨੂੰ ਇਹਨਾਂ ਦੇ ਸਮਝ ਹੀ ਨਾ ਆਉਂਦੀ ਕੀ ਕਹਿੰਦੇ ਆ। ਮੈਂ ਦੀਦੀ ਨੂੰ ਬੁਲਾਨੀ ਆ।
ਤੈਨੂੰ ਤਾਂ ਆਣੀ ਨਹੀਂ ਮੇਰੀ, ਤੈਨੂੰ ਤੋਂ ਮਰਜ਼ੀ ਹੋ ਤੈਨੂੰ।
ਦੀਦੀ, ਦੀਦੀ, ਯਾਰ ਦੱਸਿਓ ਮੰਮੀ ਕੀ ਕਹਿੰਦੇ, ਮੈਨੂੰ ਸਮਝ ਹੀ ਨਹੀਂ ਲੱਗਦੀ।
ਤਾਂ ਮਾਂ ਨੀ ਮੈਂ ਕਿਹਾ ਪੁੱਤ, ਕਹਿੰਦੀ ਮੈਨੂੰ ਸਮਝ ਨਹੀਂ ਆਉਂਦੀ।
ਮੰਮੀ ਕਹਿੰਦੀ ਚਾਹ ਬਣਾ ਕੇ ਦੇ ਮੈਨੂੰ।
ਅੱਛਾ, ਇੱਕ ਤਾਂ ਇਹਨਾਂ ਨੇ ਮੇਰਾ ਦਿਮਾਗ ਵੀ ਖਰਾਬ ਕੀਤਾ ਹੈ, ਉਹ ਸਮਝ ਹੀ ਨਾ ਆਉਂਦੀ ਮੈਨੂੰ ਸਾਰਾ ਦਿਨ।
ਤੈਨੂੰ ਸਮਝ ਕੋਈ ਵੀ ਨਹੀਂ ਆਉਣੀ, ਚੱਲ ਤਾਂ ਮਾਂ ਜਾ ਕੇ, ਸਮਝ ਨਹੀਂ ਆਉਂਦੀ ਤੈਨੂੰ ਜਿਹੜੀ।
ਰਹਿਣ ਦੇ, ਬੋਲਣਗੇ ਕੋਈ ਫਾਇਦਾ।
ਪਤਾ ਨਹੀਂ ਕਿੱਥੇ ਕਮਲੇ ਦੇ ਟੱਬਰ ਤੇ ਮੈਨੂੰ ਵਾੜਤਾ ਇਹਨਾਂ ਨੇ।
ਤੈਨੂੰ ਜਿਹੜੀ ਸਮਝਾਂ ਨਹੀਂ ਆਉਂਦੀਆਂ, ਤੈਨੂੰ ਸਮਝਾਉਂਗੀ, ਤੈਨੂੰ ਐ ਤਾਂ ਦਾਦ ਰੱਖ ਤੇਰੀ।
ਹਾਂ, ਲੈ ਵੀ ਕਾਲਾ ਘੋੜਾ। ਪਿੰਤੀ, ਪਿੰਤੀ, ਪਾਣੀ ਲਿਆ। ਮੰਮੀ ਕੀ ਕਰਦੇ?
ਉਹ ਤਾਂ ਨਹੀਂ ਕਰਦੀ, ਬੈਠੀ ਆ।
ਪਾਣੀ ਦਾ ਤੈਨੂੰ ਕਿਹਾ, ਅਜੇ ਤੱਕ ਲੈ ਕੇ ਨਹੀਂ ਆਈ ਪਿੰਕੀ।
ਉਹਨੇ ਮੈਂ ਤਾਂ ਮੰਗੀ ਤਾਂ ਨਹੀਂ ਦਿੱਤੀ, ਤੂੰ ਪਾਣੀ ਪਾਣੀ ਕਰਦਾ ਫਿਰ।
ਪਿੰਕੀ, ਲਿਆ ਯਾਰ ਪਾਣੀ, ਐਨੇ ਟਾਈਮ ਲੱਗਦਾ ਹੁੰਦਾ?
ਹਾਂਜੀ, ਕੰਮ ਕਰਦੀ ਸੀ।
ਇਹਨੂੰ ਪੁੱਤ ਕਦੋਂ ਦੀ ਤਾਂ ਮੰਗੀ ਹੈ ਤੂੰ?
ਕੀ ਕਹਿ ਰਹੇ ਨੇ?
ਚਾਹ ਦਾ ਕਿਹਾ ਤੈਨੂੰ ਦੋ ਤਿੰਨ ਦਿਨ ਲਿਆਂਦੀ
ਚਾਹ ਰੱਖੀ ਆ, ਹੁਣ ਬਣਨੀ ਤਾਂ ਹੈਗੀ ਆ।
ਤੇ ਮੰਮੀ ਨੇ ਤੂੰ ਸਮਝ ਲਿਆ ਕਰ ਮਾੜੀ ਮੋਟੀ ਗੱਲ ਆਪ ਵੀ।
ਯਾਰ ਮੈਨੂੰ ਨਹੀਂ ਸਮਝਦੀ, ਮੈਂ ਸਾਰਾ ਦਿਨ ਪਾਗਲ ਹੋ ਜਾਂਦੀ ਆ ਸੁਣ ਸੁਣ।
ਜਾਂ ਤੈਨੂੰ ਨਹੀਂ ਮੰਮੀ ਕੋਈ ਸਮਝ ਲੱਗਦੀ ਨਾ, ਮਾਤਾ ਜੀ ਨੂੰ ਪੁੱਛ ਲਿਆ ਕਰ, ਵੱਡੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ। ਚਲੋ ਉਹ ਤਾਂ ਹੁਣ ਆਪਸੀ ਨਾਲ ਛੋਟੇ ਛੋਟੇ ਰਹਿੰਦੇ ਨੇ, ਨਾਲ ਹੀ ਰਹਿੰਦੇ ਆ, ਸਾਨੂੰ ਤਾਂ ਹੁਣ ਪਤਾ ਲੱਗ ਹੀ ਜਾਂਦਾ। ਤੇ ਨਵੀਂ ਆਈ ਆ, ਤੈਨੂੰ ਹੌਲੀ ਟਾਈਮ ਲੱਗਣਾ ਸੈਟਲ ਹੋਣ ਨੂੰ।
ਚਲੋ ਕੋਈ ਨਹੀਂ, ਮੈਂ ਪੁੱਛ ਲਿਆ ਕਰੂੰ। ਵੈਸੇ ਤਾਂ ਮੈਂ ਪੁੱਛ ਹੀ ਲੈਂਦੀ ਆ, ਪਰ ਕਈ ਵਾਰ ਮੈਨੂੰ ਨਹੀਂ ਹੁੰਦੇ ਤਾਂ ਫਿਰ ਮੈਨੂੰ ਔਖਾ ਲੱਗਦਾ ਵਾ।
ਕੋਈ ਨਾ, ਤੈਨੂੰ ਚਾਹ ਦਾ ਕਹਿ ਰਹੇ, ਦੀਦੀ ਨੇ ਦੱਸਿਆ, ਚਾਹ ਲਿਆ ਦੇ ਮੰਮੀ ਨੂੰ।
ਹਾਂ, ਬਸ ਬਣਦੀ ਪਈ ਹੈ, ਲੈ ਕੇ।
ਹਾਂ, ਮੇਰੇ ਲਈ ਵੀ ਲਈ ਥੋੜੀ ਜਿਹੀ।
ਠੀਕ ਆ।
ਹਾਂ। ਮੰਮੀ ਕਲੀਅਰ ਬੋਲ ਲਿਆ ਕਰ ਮਾੜਾ ਮੋਟਾ ਯਾਰ, ਤੂੰ ਆਪ ਹੀ ਬੋਲ ਲਿਆ ਕਰ।
ਇਹ ਮੈਂ ਜਿੱਦਾਂ ਬੋਲਣਾ।
ਲਿਆ ਯਾਰ ਪਿੰਕੀ ਪਾਣੀ, ਮੰਮੀ ਨੇ ਦੋ ਦਿਨ ਕਹਿ
ਕਦੋਂ ਦੀ ਤਾਂ ਲੈਣ ਭੇਜਿਆ ਹਾਲੀ ਤੱਕ ਹੁਣ ਆਈ ਤਾਂ ਲੈ ਕੇ, ਭੁਜੀਆ ਲੈਣ ਦੀ, ਬਿਸਕੁਟ ਲੈਣ ਦੀ।
ਕੀ ਕਿਹਾ ਮੈਨੂੰ?
ਕੀ ਕਹਿੰਦੇ ਨੇ ਮੰਮੀ?
ਭੁਜੀਆ ਭੁਜੀਆ ਕਿਹਾ ਸੀ।
ਮੰਮੀ ਕਹਿੰਦੀ ਭੂਤਾਂ ਵਾਲੀ ਫਿਲਮ ਦੇਖਣੀ ਆ।
ਪਾਗਲ ਹੋ ਗਈਆਂ, ਭੂਤਾਂ ਦੀ ਫਿਲਮ ਦੀ ਗੱਲ ਥੋੜਾ ਕਰ ਰਹੇ ਆ।
ਚਲੋ ਉਹੀ ਤਾਂ ਕਹਿ ਰਹੇ ਨੇ।
ਭੁਜੀਆ ਬਿਸਕੁਟ ਦੀ ਗੱਲ ਕਰਦੀ, ਚਾਹ ਲੈ ਆਈ ਆ, ਭੁਜੀਆ ਬਿਸਕੁਟ ਤਾਂ ਨਾਲ ਲਿਆ ਖਾਣ ਨੂੰ।
ਇੱਕ ਤੁਹਾਡੀ ਬੁੜੀ ਨੇ ਮੈਨੂੰ ਪਾਗਲ ਕਰ ਛੱਡਣਾ, ਮੈਨੂੰ ਕੁਛ ਸਮਝ ਹੀ ਨਹੀਂ ਲੱਗਦੀ।
ਤੈਨੂੰ 3 ਮਹੀਨੇ ਹੋ ਗਏ, ਤੈਨੂੰ ਕੋਈ ਸਮਝ ਹੀ ਨਹੀਂ ਆਈ ਅਜੇ ਤੱਕ ਇਹਨਾਂ ਦੀ ਗੱਲ ਦਾ।
ਕੋਈ ਨਹੀਂ, ਮੈਂ ਲੈ ਕੇ ਆਉਂਦੀ, ਤੁਸੀਂ ਆਪੇ ਸਮਝੀ ਜਾਓ।
ਨਾ ਸਮਝੀ ਜਾਓ, ਆਪ ਵੀ ਸਮਝਿਆ ਕਰ।
ਇਹਨੂੰ ਮਾੜਾ ਮੋਟਾ ਸਮਝਾਇਆ ਤਾਂ ਇਹਨੂੰ ਕਿਉਂ ਨਹੀਂ ਸਮਝ ਆਉਂਦੀ ਇਹਨੂੰ ਮਾੜੀ ਵੀ।
ਮੰਮੀ ਹੁਣ ਕੀ ਕਰੀਏ, ਨਵੀਂ ਨਵੀਂ ਆਈ ਆ, ਹੁਣ ਕਿੰਨਾ ਕੁ ਕਵਾਂ ਮੈਂ ਰੋਜ਼ ਕਹਿੰਦਾ ਮੰਮੀ ਦੀ ਮਾੜੀ ਮੋਟੀ ਲੈਂਗੁਏਜ ਸਮਝਿਆ ਕਰ।
ਜੇ ਮੈਂ ਇੰਨਾ ਬੋਲੀ ਤੇ ਤੂੰ ਨਾ ਬੋਲਦੀ ਬਹੁਤ, ਦਮੇਦਾਨੀ ਨੂੰ ਬੋਲਦੀ ਬਹੁਤ ਆ।
ਚਾ ਕੋਈ ਨਾ, ਗੁੱਸਾ ਲੜਨਾ ਨਹੀਂ ਹੈਗਾ ਵਾ, ਪਿਆਰ ਨਾਲ ਜੋ ਮਰਜ਼ੀ ਕੰਮ ਕਰੀ ਜਾਓ, ਲੜ ਕੇ ਕੋਈ ਫਾਇਦਾ ਨਹੀਂ।
ਉਹਨੂੰ ਸਮਝ ਹੀ ਨਹੀਂ ਆਉਂਦੀ। ਉਹਨੂੰ ਮੈਂ ਕਹਿੰਦੀ ਆ ਆਪਣੀ ਦੀਦੀ ਨੂੰ ਪੁੱਤ ਲਿਆ ਕਰ ਕੀ, ਇਹਨੂੰ ਫੇਰ ਵੀ ਨੀ ਸਮਝ ਆਉਂਦੀ ਇਹਨੂੰ ਮਾੜੀ ਜੀ ਨੂੰ।
ਉਹ ਦੀਦੀ ਨੂੰ ਹੁਣ ਆਈ ਤਾਂ ਸਹੀ ਪਹਿਲਾਂ ਵੀ, ਮੈਨੂੰ ਦੱਸ ਕੇ ਗਈ ਵੀ, ਕਹਿੰਦੀ ਮੈਨੂੰ ਪਤਾ ਲੱਗਿਆ ਮੰਮੀ ਕੀ ਕਹਿ ਰਹੇ ਆ, ਚਾਹ ਨੂੰ ਕਹੀ ਜਾਂਦੇ ਚਾਹ ਚਾਹ ਤਾਂ।
ਚਾਹ ਪੀ ਲਾ ਪੋਤੀ, ਤਾਂ ਲਿਆ ਕੇ ਤੇ ਲੱਕ ਦੂੰਗੀ ਲਟਾਣੇ, ਪੀ ਲੋ ਚਾਹ, ਪੀ ਲੋ ਚਾਹ।
ਯਾਰ ਚਾਹ ਮੰਮੀ ਫੋਕੀ, ਹੁਣ ਮਿੱਠਾ ਪਾਇਆ ਤਾਂ ਪੀ ਕੇ ਦੇਖੋ।
ਠੀਕ ਤਾਂ ਹੈ, ਇੰਨਾ ਤਾਂ ਮਿੱਠਾ ਪਾ ਦੇ, ਮੇਰੇ ਤੋਂ ਤਾਂ ਇੰਨਾ ਮਿੱਠਾ ਪੀਤਾ ਵੀ ਨਹੀਂ ਜਾਂਦਾ। ਪਿੰਕੀ, ਏ ਪਿੰਕੀ।
ਹਾਂਜੀ।
ਯਾਰ ਕੱਪ ਚੱਕ ਕੇ ਲੈ ਜਾ।
ਕਿੱਥੇ ਦਾਤੋਂ ਮੇਰੀ ਅੱਜ ਦੋਬੀ ਭਾਈ, ਤੋਦੀ ਭਾਈ ਕਿਤੇ।
ਧੋਬੀ ਅੱਜ ਆਇਆ ਹੀ ਨਹੀਂ।
ਦੋਬੀ ਭਾਈ।
ਕੀ ਕਹਿ ਰਹੇ ਨੇ?
ਗੋਭੀ, ਗੋਭੀ, ਗੋਭੀ ਮੰਮੀ।
ਹਾਂ।
ਹੋਰ ਕੁਝ ਵੀ ਬਣਾਉਣਾ ਨਾਲ?
ਨਹੀਂ, ਉਹ ਕੁਝ ਨਹੀਂ ਬਣਾਉਣਾ ਤਾਂ ਬਸ।
ਹੋਰ ਨਹੀਂ ਕੁਝ ਬਣਾਉਣਾ। ਆ ਕੱਪ ਰੱਖ, ਆ ਕੱਪੜੇ ਕੁੱਪੜੇ ਦੇਖ ਲੈ ਜੇ ਪਏ ਆ ਤਾਂ ਧੋ ਲਾ।
ਮਸ਼ੀਨ ਲਾਤੀ ਹੋਈ ਆ ਮੈਂ।
ਕਿੱਥੇ ਚੱਲੀ ਤੁਰੀਏ?
ਦੁਕਾਨ ਤੇ ਚੱਲੀ ਸੀ ਮੰਮੀ।
ਕੀ ਲੈਣ ਚੱਲੀ?
ਦਾਲ ਲੈਣ ਚੱਲੀ ਸੀਗੀ।
ਰਾਜਮਾਂਹ ਲੈ ਕੇ ਆਣੇ ਆ।
ਕੀ ਲੈ ਕੇ ਆਣਾ?
ਰਾਜਮਾਂਹ। ਰਾਤ ਨੂੰ ਭੇਣੇ, ਫੇਰ ਸਬਜ਼ੀ ਬਣਾਣੀ ਉਹਦੀ ਰਾਜਮਾਂਹ ਦੀ। ਠੀਕ ਆ?
ਕੀ ਬਣਾਉਣਾ ਆ?
ਰਾਜਮਾਂਹ, ਰਾਜਮਾਂਹ।
ਚੱਲ ਲੈ ਆਉਂਗੀ, ਪੁੱਛ ਲੂੰਗੀ ਉੱਥੇ।
ਤੇ ਥੱਪੜ ਮੂੰਹ ਤੇ ਪੈਣਾ ਦੇਖੀਂ ਤੇਰੇ।
ਕਿਉਂ, ਥੱਪੜ ਕਿਉਂ ਮਾਰੂੰਗੇ?
ਮਾਰੂੰਗੀ, ਤੈਨੂੰ ਸਮਝ ਨਹੀਂ ਲੱਗਦੀ ਜਿਹੜੀ ਤੈਨੂੰ ਤੋਈ ਤੈਨੂੰ ਜਿਹੜਾ ਕੰਮ ਕਹਾਂ ਮੈਨੂੰ ਪਤਾ ਨਹੀਂ ਲੱਗਦਾ।
ਬਾਕੀ ਨਹੀਂ ਸਮਝ ਆਇਆ, ਥੱਪੜ ਦਾ ਸਮਝ ਆ ਗਿਆ, ਮੈਂ ਆਪੇ ਲੈ ਆਣੀ ਜੋ ਲਿਆਣਾ ਹੋਊਗਾ।
ਤੱਤਾਂ ਨਹੀਂ ਤਾਂ ਭੰਨਣੀਆਂ ਤੇਰੀਆਂ, ਦੇਖੀਂ ਤੇਰੀਆਂ ਮੈਂ ਕਿੱਦਾਂ।
ਕੋਈ ਨਾ।
ਹਾਂ, ਪਤਾ ਨਹੀਂ ਤੈਨੂੰ ਜਿਹੜਾ ਲੱਗਦਾ ਤੈਨੂੰ ਅੱਧੇ ਕਰਦੀ ਰਹਿੰਦੀ ਮੈਂ ਤੇ।
ਉਹ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਕਰੋ, ਕੀ ਕਰਨੀ ਗੱਲ?
ਉਹ ਤੁਹਾਡੀ ਮੰਮੀ ਨੇ ਨਾ ਮੈਨੂੰ ਤੰਗ ਕੀਤਾ, ਮੈਨੂੰ ਉਹਨਾਂ ਕੋਈ ਗੱਲ ਹੀ ਨਹੀਂ ਸਮਝ ਲੱਗਦੀ।
ਹੁਣ ਕੀ ਕਰਤਾ ਉਹਨਾਂ ਨੇ?
ਉਹ ਜਿੱਦਾਂ ਬੋਲਦੇ ਆ, ਮੈਨੂੰ ਕੋਈ ਭਾਸ਼ਾ ਹੀ ਨਹੀਂ ਸਮਝ ਲੱਗਦੀ ਉਹਨਾਂ ਦੀ।
ਤੇ ਸਮਝਿਆ ਕਰ, ਤੈਨੂੰ ਇੰਨਾ ਟਾਈਮ ਹੋ ਗਿਆ ਰਹਿੰਦੀ ਨੂੰ।
ਹੁਣ ਮੈਂ ਟਰਾਈ ਤਾਂ ਕਰਦੀ ਆ, ਪਰ ਮੈਨੂੰ ਪੱਲੇ ਹੀ ਨਹੀਂ ਪੈਂਦੀ।
ਤੇ ਸਾਨੂੰ ਵੀ ਭੈਣ ਭਰਾ ਸਮਝ ਲੱਗਦੀ, ਤੂੰ ਵੀ ਸਮਝਿਆ ਕਰ।
ਹੁਣ ਕਰਦੀ ਤਾਂ ਵਾਂ ਮੈਂ ਕੋਸ਼ਿਸ਼, ਮੈਨੂੰ ਸਮਝ ਹੀ ਨਹੀਂ ਲੱਗਦੀ।
ਤੇ ਹੌਲੀ ਹੌਲੀ ਆਦਤ ਪੈ ਜਾਊਗੀ, ਕੋਈ ਨਾ।
ਆ ਤਾਂ ਓ ਮੁੰਡੇ।
ਕੀ ਹੋਇਆ ਮੰਮੀ?
ਕੰਮ ਤੇ ਜਾਣਾ, ਉੱਠ ਜਾ, ਉੱਠ ਜਾ।
ਕੀ, ਕਿਹਨੂੰ ਕੁੱਟਦਾ ਹੁਣ?
ਕੰਮ ਤੇ ਜਾਣਾ ਆ।
ਕੰਮ ਤੇ?
ਉੱਠ ਜਾ ਤੈਨੂੰ।
ਨਾਲੇ ਕਹਿੰਦੀ ਕੁੱਟਦਾ ਕੁੱਟਦਾ, ਨਾਲੇ ਕਹਿੰਦੀ ਕੰਮ ਤੇ। ਕੀ ਲਾਇਆ ਤੁਸੀਂ ਯਾਰ, ਸਮਝ ਨੀ ਲੱਗਦੀ ਸਵੇਰੇ ਸਵੇਰੇ।
ਹਾਂਜੀ।
ਦੱਸ ਤੂੰ ਮੇਰੀ ਮਰਜ਼ੀ। ਇਹਨੂੰ ਮਰਜ਼ੀ ਸਮਝਾ ਇਹਨੂੰ।
ਕੀ ਹੋ ਗਿਆ?
ਸਮਝ ਨਹੀਂ ਆਉਂਦੀ, ਮੈਂ ਕੰਮ ਤੇ ਜਾਣ ਨੂੰ ਕਹਿੰਦੀ, ਇਹਨੂੰ ਪਤਾ ਨਹੀਂ ਲੱਗਦਾ, ਕਹਿੰਦਾ ਮੈਂ ਤੀ ਜਾਂਦੀ, ਤੀ ਜਾਂਦੀ, ਅੱਗੋਂ ਇਹ ਕਰੀ ਜਾਂਦਾ।
ਮੰਮੀ ਕਹਿੰਦੀ ਕੰਮ ਤੇ ਜਾਣਾ, ਉੱਠ ਜਾ, ਤਿਆਰ ਹੋ ਜਾ।
ਪਹਿਲਾਂ ਕਹਿੰਦੀ ਲੜਾਈ ਹੋ ਗਈ ਆ, ਸੁੱਤਾ ਉੱਠਿਆ।
ਨਹੀਂ, ਉੱਠ ਜਾ, ਉੱਠ ਜਾ ਕਹਿੰਦੀ, ਤੈਨੂੰ ਕੁੱਟਦਾ ਕੁੱਟਦਾ
ਕੰਮ ਤੇ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕੀ ਨਾ ਤੇ ਰੌਲਾ ਪਾਉਂਦੇ ਰਹਿੰਦੇ ਆ।
ਪਹਿਲਾਂ ਤੇਰੀ ਘਰ ਵਾਲੀ ਨੂੰ ਸਮਝ ਆਉਂਦੀ, ਹੁਣ ਤੈਨੂੰ ਵੀ ਨਹੀਂ ਸਮਝ ਆਉਂਦੀ, ਡਰਾਮੇ
ਯਾਰ ਨਹੀਂ ਪਤਾ ਲੱਗਦਾ ਯਾਰ, ਹੁਣ ਮੈਂ ਕੀ ਕਰਾਂ?
ਲੈ ਉੱਠ ਜਾ, ਤਿਆਰ ਹੋ ਜਾ, ਕੰਮ ਤੇ ਜਾਣ ਨੂੰ ਕਹਿੰਦੇ ਆ।
ਪਾਗਲ ਬਣਾਇਆ ਇਹਨਾਂ ਨੇ ਮੈਨੂੰ, ਹੀ ਇਹਨਾਂ ਨੇ।
ਚੱਲ।
ਚੱਲ ਜਾਣਾ, ਚਾਹ ਲੈ ਕੇ ਆ ਜਾ ਕੇ।
ਕਹਿੰਦਾ ਪਾਗਲ।
ਚੱਲ ਠੀਕ ਆ।
ਘੁੰਮਦੀ ਰਹਿੰਦੀ, ਇਹਨਾਂ ਨੂੰ ਕੀ ਹੈ।
ਤੰਗ ਹੀ ਕਰ ਦਿੰਦੀ ਮੰਮੀ ਵੀ ਰੋਜ਼, ਪਤਾ ਨਹੀਂ ਸਮਝ ਨਹੀਂ ਲੱਗਦੀ ਕੀ ਕੀ ਬੋਲਦੇ ਰਹਿੰਦੇ ਆ। ਮੰਮੀ ਚਾਹ ਲੈ ਆਓ ਯਾਰ।
ਲੈ ਤਾਂ ਪੀ ਲਾ।
ਕਿੰਨਾ ਟਾਈਮ ਲਾ ਦਿੰਦੇ ਤੁਸੀਂ ਯਾਰ?
ਹੁਣ ਬਣਦੇ ਟਾਈਮ ਤਾਂ ਲੱਗਦਾ ਹੀ ਆ।
ਮੰਮੀ ਗਰਮ ਯਾਰ।
ਫੂਕ ਮਾਰ ਕੇ ਪੀ ਲਾ, ਪੀ ਲਾ, ਜਲਦੀ ਜਲਦੀ ਪੀ ਲਾ, ਫੂਕਾਂ ਮਾਰ ਕੇ ਮਾਰ ਪੀ। ਹਾਂ, ਪੀ।
ਤੂੰ ਤਾਂ ਚਾਹ ਵਧੀਆ ਬਣਾਈ, ਕੀ ਪਾਇਆ ਚ ਅੱਜ?
ਅਦਰਕ ਪਾ ਕੇ ਬਣਾਈ ਆ।
ਅੱਛਾ।
ਵਧੀਆ ਸਵਾਦ ਬਣਾਈ ਬਹੁਤ।
ਗਰਮੀ ਬੜੀ ਪਈ ਆ, ਫੂਕਾਂ ਮਾਰ ਮਾਰ ਪੀਵਾਂ ਹੁਣ?
ਠੰਡੀ ਕਰ ਲੈ, ਸਵਾਦ ਬਹੁਤ ਹੈ ਚਾਹ।
ਪੀਣਾ ਵੀ ਠੰਡੀ ਵਾਲਾ ਹੁੰਦਾ।
ਹਾਂ, ਠੰਡੀ ਕਰਕੇ ਪੀ ਲਾ, ਜਲਦੀ ਕਰ ਲੈ, ਬਹੁਤ ਟਾਈਮ ਹੋ ਗਿਆ ਹੈ।
ਕੰਮ ਤੋਂ ਤਾਂ ਛੁੱਟੀਆਂ ਪਈਆਂ ਆ ਹੁਣ ਮੈਨੂੰ, ਮੈਂ ਤੁਹਾਨੂੰ ਦੱਸਣਾ ਸੀਗਾ।
ਛੁੱਟੀਆਂ ਪੈ ਗਈਆਂ?
ਹਾਂ।
ਚਲ ਮੈਂ ਬਿੰਤੀ ਨੂੰ ਦੱਸੂੰਗੀ ਵੀ ਛੁੱਟੀਆਂ ਪੈ ਗਈਆਂ ਹੁਣ ਤੇ ਜਦੋਂ ਮਰਜ਼ੀ ਉੱਠੋ, ਟਾਈਮ ਤੇ ਭਾਵੇਂ ਲੇਟ ਹੀ ਉੱਠੋ, ਕੋਈ ਗੱਲ ਨਹੀਂ।
ਛੁੱਟੀਆਂ ਪਈਆਂ ਹੋਈਆਂ, ਅੱਜ ਹੀ ਫੋਨ ਆਇਆ ਸੀ ਉਹਨੇ ਚਾਹ ਪੀਣ ਤੋਂ ਪਹਿਲਾਂ ਪਹਿਲਾਂ।
ਚਲ ਕੋਈ ਨਹੀਂ, ਮੈਂ ਦੱਸਦੀ ਉਹਨੂੰ ਬਿੰਤੀ ਨੂੰ ਫਿਰ ਮੈਂ, ਠੀਕ ਆ?
ਦੱਸ ਦੋ।
ਚਲ ਠੀਕ ਆ, ਪੀ ਲਾ ਚਾਹ ਫਿਰ।
ਤਾਂ ਗਰਮ ਆ, ਕਿੱਥੋਂ ਪੀ ਲਾਂ?
ਪੀ ਲਾ, ਪੀ ਲਾ, ਠੰਡੀ ਕਰਕੇ ਪੀ ਲਾ ਜਲਦੀ ਜਲਦੀ।
ਕੀ ਕਿਹਾ?
ਹਾਂਜੀ ਮੰਮੀ।
ਕੀ ਕਰਦੀ ਆ?
ਕੁਛ ਨਹੀਂ ਮੰਮੀ, ਖੀਰੇ ਕੱਟਦੀ ਸੀਗੀ।
ਚੱਲ ਮੈਂ ਤਾਂ ਦੇ ਕਾਰ ਨੂੰ ਪਿਲਾ ਦੀ ਆ।
ਹਾਂਜੀ।
ਤੇ ਉਹਨੇ ਕੰਮ ਤੇ ਨਹੀਂ ਜਾਣਾ, ਫੋਨ ਆ ਗਿਆ ਉੱਥੋਂ ਕੰਮ ਤੋਂ।
ਕਿਉਂ ਨਹੀਂ ਜਾਣਾ ਕੰਮ ਤੇ?
ਸੁੱਤੀਆਂ ਪੈ ਗਈਆਂ।
ਕਿਹਨੂੰ ਕੁੱਤੀਆਂ ਪੈ ਗਈਆਂ?
ਸੁੱਤੀਆਂ ਪਈਆਂ, ਸੁੱਤੀਆਂ।
ਕੋਈ ਨਹੀਂ, ਮੈਂ ਤੁਹਾਨੂੰ ਆਪੇ ਜਾ ਕੇ ਪੁੱਛ ਲੈਣੀ ਆ।
ਉੱਥੀ ਜਾ, ਤੈਨੂੰ ਨਹੀਂ ਪਤਾ ਲੱਗਦਾ। ਜਿੰਨਾ ਮਰਜ਼ੀ ਤੈਨੂੰ ਸਮਝਾਵਾਂ, ਤੈਨੂੰ ਸਮਝ ਹੀ ਨਹੀਂ ਆਉਂਦੀ ਕੋਈ ਵੀ, ਤੈਨੂੰ ਦਿਮਾਗ ਮੇਰਾ ਪਾਗਲ ਕੀਤਾ ਤੁਸੀਂ।
ਤੁਸੀਂ ਮੈਨੂੰ ਪਾਗਲ ਕੀਤਾ, ਮੈਂ ਤੁਹਾਨੂੰ ਕੀ ਕਰਨਾ? ਕੀ ਕਰ ਰਹੇ ਹੋ?
ਕੁਛ ਨਹੀਂ, ਫੋਨ ਆਇਆ ਸੀ ਦਫ਼ਤਰ ਤੋਂ।
ਅੱਛਾ।
ਗੱਲ
ਮੰਮੀ ਕਹਿੰਦੇ ਸੀ ਤੁਹਾਨੂੰ ਕੁੱਤੀਆਂ ਪੈ ਗਈਆਂ।
ਕੁੱਤੀਆਂ ਨਹੀਂ ਪਈਆਂ ਯਾਰ, ਛੁੱਟੀਆਂ ਪਈਆਂ। ਮੰਮੀ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ।
ਮੰਮੀ ਮੈਨੂੰ ਕੁਝ ਵੀ ਬੋਲਦੇ ਰਹਿੰਦੇ ਆ।
ਤਾਂ ਕੀ ਕਰੀਏ ਹੁਣ, ਬੋਲਦੇ ਆ, ਮਾੜਾ ਮੋਟਾ ਹੋ ਹੀ ਜਾਂਦਾ ਜਵਾਬ ਦਾ।
ਪਰ ਚਲੋ ਫਿਰ ਵੀ ਚਲੋ ਦਿਲ ਲਾਈ ਰੱਖਦੇ ਆ, ਹਸਾਉਂਦੇ ਰਹਿੰਦੇ ਆ, ਪੁੱਠੀ ਸਿੱਧੀ ਗੱਲਾਂ, ਕਈ ਚੀਜ਼ਾਂ ਤੇ ਮੈਨੂੰ ਸਮਝ ਹੀ ਨਹੀਂ ਲੱਗਦੀ ਉਹਨਾਂ ਦੀਆਂ।
ਚੱਲ ਕੋਈ ਨਾ।
ਇੱਕ ਤਾਂ ਮੰਮੀ ਉਹਦਾ ਸਾਰਾ ਦਿਨ ਚਲੋ ਦਿਲ ਵੀ ਲਾਈ ਰੱਖਦੇ ਆ, ਪਰ ਸਾਰਾ ਟਾਈਮ ਬੜਬੜ ਬੜਬੜ ਕਰਦੇ ਹੀ ਰਹਿੰਦੇ ਆ।
ਉਹ ਚੱਲ।
ਹਮੇਸ਼ਾ ਬੜਬੜ ਕਰਦੇ ਹੀ ਰਹਿੰਦੇ ਨੇ।
ਉਹ ਚੱਲ।
ਕੀ ਮੰਮੀ ਬੜਬੜ ਕਰਦੇ ਰਹਿੰਦੇ ਆ?
ਅਸੀਂ ਤਾਂ ਮੰਮੀ ਨਾਲ ਉਹਦਾ ਗੱਲਾਂ ਕਰਦੇ ਪਏ ਸੀਗੇ।
ਲੈ, ਤੂੰ ਤਾਂ ਸਮਝਿਆ ਕਰ ਮਾੜਾ ਮੋਟਾ।
ਕੀ ਕਰਦਾ, ਗੱਲਾਂ ਹੀ ਕਰਦੇ ਸੀ, ਉਹ ਕਿਹੜਾ ਕੁਛ
ਲੈ, ਤੇ ਬੜਬੜ ਕੀ ਹੁੰਦਾ, ਇਹ ਤਾਂ ਗੱਲਾਂ ਹੁੰਦੀਆਂ?
ਉਹ ਕਹਿੰਦੀ ਯਾਰ ਮੰਮੀ ਦਿਲ ਲਾਈ ਰੱਖਦੀ ਹੈ ਘਰ ਦੇ ਵਿੱਚ, ਕੋਈ ਏਦਾਂ ਨਹੀਂ
ਲੈ।
ਸਾਰਾ ਟਾਈਮ ਬੋਲਦੇ ਰਹਿੰਦੇ ਆ, ਮਨ ਲਾਈ ਰੱਖਦੇ ਆ, ਇਹੀ ਗੱਲਾਂ ਕਰਦੇ
ਹੈਗਾ।
ਤੇ ਸਮਝਣ ਦੀ ਕੋਸ਼ਿਸ਼ ਕਰੋ, ਕੱਲ ਨੂੰ ਮੇਰਾ ਵਿਆਹ ਹੋ ਗਿਆ, ਮੁੜ ਕੇ ਤੁਸੀਂ ਤਾਂ ਕਹਿਣਾ ਉਹ ਪਾਗਲ ਹੀ ਆ।
ਲੈ, ਅਸੀਂ ਕਿਹੜਾ ਪਾਗਲ ਨੇ ਏਦਾਂ ਕਹਾਂਗੇ ਮੰਮੀ ਆਪਣੀ
ਲੈ, ਤੇ ਸਮਝਣ ਦੀ ਕੋਸ਼ਿਸ਼ ਕਰੋ ਨਾ ਹੌਲੀ ਹੌਲੀ ਤੁਸੀਂ।
ਕੁਛ ਨਹੀਂ
ਟਰਾਈ ਤਾਂ ਕਰਦੇ ਆ ਅਸੀਂ ਤਾਂ, ਉਦਾਂ ਕਹਿੰਦੇ ਸੀ ਚਲ ਮੰਮੀ ਸਾਰਾ ਦਿਨ ਬੋਲਦੇ ਆ, ਪਰ ਸਾਨੂੰ ਹਾਸਾ ਵੀ ਪੈਂਦਾ ਵਾ।
ਲੈ।
ਦਿਲ ਲਾਈ ਰੱਖਦੇ ਆ।
ਇਹ ਨਹੀਂ ਹੁੰਦਾ ਵੀ ਬੋਲੀ ਜਾਓ, ਬੋਲੀ ਜਾਓ।
ਮਾੜਾ ਮੋਟਾ ਸਮਝਿਆ ਕਰ ਤੂੰ ਮੰਮੀ ਦੀ ਲੈਂਗੁਏਜ ਨੂੰ।
ਹੁਣ ਹੌਲੀ ਹੌਲੀ ਸਮਝ ਆਊਗਾ, ਇੱਕਦਮ ਥੋੜੀ ਆ ਜਾਊਗਾ।
ਲੈ, ਸਮਝਿਆ ਕਰੋ, ਇਹ ਨੀ ਚੰਗਾ ਲੱਗਦਾ, ਠੀਕ ਆ?
ਚਲੋ ਕੋਈ ਨਹੀਂ ਦੀਦੀ, ਸਮਝਿਆ ਕਰਾਂਗੇ ਅੱਗੇ।
ਹਾਂ, ਉਹਨਾਂ ਕੀ ਅੱਗੇ ਤਾਂ ਬੜਬੜ ਬੜਬੜ ਕਰਦੀ ਆ।
ਅਸੀਂ ਏਦਾਂ ਤਾਂ ਕਿਹਾ ਹੀ ਨਹੀਂ ਸੀਗਾ, ਚਲੋ ਕੋਈ ਗੱਲ ਨਹੀਂ, ਤੁਹਾਨੂੰ ਬੁਰਾ ਲੱਗਿਆ ਤਾਂ।
ਇਹਨੇ ਇਹ ਕਿਹਾ ਵੀ ਆ ਵੀ ਚੱਲ, ਇਹਨੇ ਇਹ ਕਿਹਾ ਵੀ ਮੰਮੀ ਦਿਲ ਵੀ ਲਾਈ ਰੱਖਦੀ ਆ, ਇਹ ਵੀ ਤਾਂ ਸੁਣ ਲੈ ਤੂੰ, ਇੱਕ ਚੀਜ਼ ਤਾਂ ਸੁਣ ਕੇ ਬੋਲਣ ਲੱਗ ਪਈ ਉਹਨੂੰ।
ਲੈ, ਜੋ ਮੈਂ ਸੁਣਿਆ ਮੈਂ ਤਾਂ ਉਹੀ ਕਹਿਣਾ ਹੁਣ, ਮੈਂ ਇਹ ਥੋੜੀ ਸੁਣਿਆ ਵੀ ਤੁਸੀਂ ਕੀ ਗੱਲਾਂ ਕਰਦੇ ਸੀਗੇ। ਮੈਂ ਤਾਂ ਬੜਬੜ ਸੁਣ ਕੇ ਬੜਬੜ ਕਹਿੰਦੀ ਕਰਦੀ ਆ।
ਪੁੱਛਣਾ ਚਾਹੀਦਾ ਸੀ ਨਾ ਤੁਹਾਨੂੰ ਆ ਕੇ ਵੀ ਕੀ ਗੱਲਾਂ ਕਰ ਰਹੇ ਸੀ ਤੁਸੀਂ।
ਚੰਗਾ ਲੱਗਦਾ, ਉਹ ਵੀ ਸੁਣੂਗੀ ਫਿਰ ਬੋਲੂੰਗੀ। ਉਹ ਵੀ ਉਧਰ ਆਟਾ ਗੁੰਨਣ ਤੇ ਲਾਈ, ਤੁਸੀਂ ਇੱਥੇ ਗੱਲਾਂ ਕਰੀ ਜਾਂਦੇ ਹੋ।
ਪੂਰੀ ਗੱਲ ਸੁਣ ਕੇ ਬੋਲਣਾ ਫਿਰ ਤੂੰ।
ਤੇ ਫਿਰ ਮਾੜਾ ਦੇਖ ਵੀ ਲੈਂਦੀ, ਉਹ ਆਟਾ ਗੁੰਨਦੀ ਬੈਠੀ ਉਧਰ। ਕੰਮ ਕਰ ਲਾ ਉੱਠ ਕੇ, ਨਾਲੇ ਉਹਨੂੰ ਕਹਿ ਲਾ।
ਹੁਣ ਤਾਂ ਚਾਹ ਲੈ ਕੇ ਆਈ ਸੀ ਮੰਮੀ ਹੁਣੇ, ਮੈਂ ਕਹਿੰਦੇ ਮੈਂ ਕੰਮ ਕਰਨ ਲੱਗੀ, ਪਿੰਕੀ ਕਰਨੀ ਆ, ਉਹ ਆਪ ਹੀ
ਤੁਸੀਂ ਮੇਰੇ ਨਾਲ ਲੜੋ ਨਾ, ਮੈਂ ਤੁਹਾਨੂੰ ਲੜਨ ਨਹੀਂ ਆਈ ਹੈਗੀ, ਸਿਰਫ ਸਮਝਾਉਣ ਆਈ ਸੀਗੀ ਬਸ।
ਚਲੋ ਕੋਈ ਨਹੀਂ, ਅਸੀਂ ਸਮਝ ਲਿਆ ਕਰਾਂਗੇ, ਕਿਤੇ ਟਰਾਈ ਕਰਾਂਗੇ।
ਹਾਂ।
ਲੜਨ ਦੀ ਤਾਂ ਕੋਈ ਗੱਲ ਨਹੀਂ ਹੈਗੀ, ਇਹ ਤਾਂ ਚੱਲ ਹੁਣ ਮਾੜਾ ਮੋਟਾ ਕਹਿ ਤਾਂ ਬੰਦਾ ਰਲ ਕੇ ਰਹਿੰਦਾ ਆ।
ਅਸੀਂ ਆਪਸ ਵਿੱਚ ਹਾਸਾ ਮਖੌਲ ਕਰਦੇ ਪਏ ਸੀ।
ਉਹਨਾਂ ਨੂੰ ਨਹੀਂ ਪਤਾ ਲੱਗਦਾ ਉਹਨੇ ਕਿੰਨਾ ਕਹੀ ਆ, ਜਿੰਨਾ ਕੁ ਸਮਝਦੀ ਹੌਲੀ ਹੌਲੀ ਸਮਝੂਗੀ, 2-3 ਮਹੀਨੇ ਤਾਂ ਹੋਏ ਇਹਨੂੰ ਆਈ ਨੂੰ ਅਜੇ।
ਚੱਲ ਕੋਈ ਨਹੀਂ, ਹੌਲੀ ਹੌਲੀ ਸਮਝ ਜਾਵੇ
ਅਸੀਂ ਤਾਂ 20-20 ਸਾਲਾਂ ਦੇ ਨਾਲ ਰਹਿ ਰਹੇ, ਸਾਨੂੰ ਤਾਂ ਪਤਾ ਲੱਗ ਜਾਂਦਾ, ਹੁਣ ਇਹਨੂੰ ਕਿਹੜਾ ਹੁਣੇ ਸਮਝ ਲੱਗ ਜਾਣੀ ਆ।
ਚੱਲ ਕੋਈ ਨਹੀਂ, ਸਮਝੋ ਫਿਰ।
ਚਲੋ ਕੋਈ ਨਹੀਂ।
ਹੁਣ ਆਪਣੇ ਆਪਣੇ ਘਰ ਦਾ ਹਰ ਇੱਕ ਬੰਦੇ ਦਾ ਅਲੱਗ ਹਿਸਾਬ ਹੁੰਦਾ ਆ।
ਚੱਲ ਕੋਈ ਨਹੀਂ।
ਚਲੋ ਠੀਕ ਹੈ, ਕੋਈ ਨੀ।
ਠੀਕ।
ਸਮਝ ਲਾਂਗੇ ਅਸੀਂ।
ਠੀਕ ਆ, ਠੀਕ।
ਅੰਮੀ, ਤੁਸੀਂ ਆਟਾ ਕਿੱਥੋਂ ਗੁੰਨਿਆ? ਦੀਦੀ ਮੈਨੂੰ ਬੋਲੀ ਜਾਂਦੇ ਨੇ।
ਉਹ ਤੇ ਵਿਹਲੀ ਸੀ ਮੈਂ, ਚੱਲ ਕੰਮ ਕਰ ਲੈਣੀ ਤੇ ਵਿਹਲੀ ਬੱਚੀ ਨੇ ਕੀ ਕਰਨਾ ਸੀ, ਮੈਂ ਚੱਲ ਦੁੱਧ ਤੋਂ ਕੰਮ ਮੈਂ ਕਰ ਲਿਆ, ਆਟਾ ਗੁੰਨ ਲਿਆ ਮੈਂ।
ਚਲੋ ਕੋਈ ਨਾ, ਤੁਸੀਂ ਕੰਮ ਨਾ ਕਰਿਆ ਕਰੋ, ਮੈਂ ਆਪੇ ਕਰ ਲਿਆ ਕਰਾਂ। ਤੁਹਾਡੀ ਗੱਲ ਵੀ ਸਮਝਣ ਦੀ ਕੋਸ਼ਿਸ਼ ਕਰਿਆ ਕਰੂੰਗੀ ਮੈਂ।
ਚੱਲ ਤੂੰ ਕਰਿਆ, ਤੂੰ ਕਰਿਆ, ਹੁਣ ਤੂੰ ਵੀ ਯਾਰ ਤੇ ਮੈਨੂੰ ਤੂੰ ਕਰਿਆ।
ਕਿੱਥੇ ਥੁੱਕ ਲਿਆ?
ਮੈਂ ਕਿਹਾ ਤੂੰ ਕਰਿਆ।
ਕਿੱਥੇ ਥੁੱਕ ਲਿਆ ਹੋਇਆ, ਮੈਂ ਤੁਹਾਨੂੰ ਪੁੱਛਦੀ ਹਾਂ।